ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਅੱਜ ਖਾਲਸਾ ਚੌਂਕ ਵਿਖੇ ਭਾਜਪਾ ਦਾ ਵਿਰੋਧ ਕੀਤਾ ਗਿਆ ਅਤੇ ਪੰਜਾਬ ਦੇ ਪਾਣੀਆਂ ਦੇ ਹੱਕ ਖੋਹਣ ਤੇ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ, ਮਾਰਕੀਟ ਕਮੇਟੀ ਚੇਅਰਮੈਨ ਸੁਖਵਿੰਦਰ ਸਿੰਘ ਗਿੱਲ ਅਤੇ ਕੌਂਸਲਰ ਜਗਜੀਤ ਸਿੰਘ ਮੱਕੜ ਨੇ ਕਿਹਾ ਕਿ ਭਾਖੜਾ ਡੈਮ ਤੋਂ ਜੋ ਗਵਾਂਢੀ ਸੂਬੇ ਹਰਿਆਣੇ ਦਾ ਪਾਣੀ ਤੇ ਜੋ ਹੱਕ ਬਣਦਾ ਸੀ, ਉਹ ਦਿੱਤਾ ਜਾ ਚੁੱਕਾ ਹੈ ਅਤੇ ਹੁਣ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਪਾਣੀਆਂ ਦਾ ਹੱਕ ਖੋਹ ਕੇ ਦੇ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਮੇਸ਼ਾ ਪੰਜਾਬ ਦੇ ਪਾਣੀਆਂ ਦੇ ਹੱਕਾਂ ਦੀ ਰਾਖੀ ਕੀਤੀ ਹੈ। ਅੱਜ ਜਦੋਂ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤਾਂ ਉਸ ਦਾ ਡਟ ਕੇ ਵਿਰੋਧ ਕੀਤਾ ਹੈ। ਉਕਤ ਆਗੂਆਂ ਨੇ ਕਿਹਾ ਕਿ ਅੱਜ ਭਾਜਪਾ ਵੱਲੋਂ ਜੋ ਧੱਕਾ ਕੀਤਾ ਜਾ ਰਿਹਾ, ਭਾਖੜੇ ਡੈਮ ਤੋਂ ਪਚਾਸੀ ਸੌ ਕਿਊਸਕ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ, ਉਸ ਦਾ ਆਮ ਆਦਮੀ ਪਾਰਟੀ ਵਿਰੋਧ ਕਰਦੀ ਹੈ। ਉਹਨਾਂ ਕਿਹਾ ਕਿ ਅੱਜ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਹੇਠ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਸ੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਬੇਲਾ ਦੀ ਰਿਪੋਰਟ।
ਪ੍ਰਧਾਨ ਜੀ, ਅੱਜ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹੋਗੇ, ਕੀ ਮਾਮਲਾ?
ਮੈਂ ਮੋਹਿਤ ਕੁੰਦਰਾ, ਪ੍ਰਧਾਨ ਨਗਰ ਕੌਂਸਲ ਮਾਛੀਵਾੜਾ ਸਾਹਿਬ। ਜੋ B M B B M D through, ਆਪਣਾ ਭਾਖੜਾ ਬੋਰਡ ਮੈਨੇਜਮੈਂਟ ਡਿਵੈਲਪਮੈਂਟ ਦੇ ਥਰੂ ਬੀਜੇਪੀ ਨੇ ਪਚਾਸੀ ਸੌ ਕਿਊਸਿਕ ਟਨ ਪਾਣੀ ਸਾਡੇ ਪੰਜਾਬ ਦਾ ਹਰਿਆਣੇ ਨੂੰ ਦੇਣ ਲਈ ਇਹਨਾਂ ਨੇ ਇੱਕ ਫੈਸਲਾ ਲਿਆ ਸੀ, ਉਹਦਾ ਵਿਰੋਧ ਕਰਦੇ ਆ, ਕਿਉਂਕਿ ਆਲਰੇਡੀ ਜਿੰਨਾ ਪਾਣੀ ਚਾਹੀਦਾ ਸੀਗਾ ਹਰਿਆਣੇ ਨੂੰ ਸਾਲ ਦਾ, ਉਨਾ ਅਸੀਂ ਦੇ ਚੁੱਕੇ ਆ। ਸੋ ਜੋ ਇਹ ਫੈਸਲਾ ਲਿਆ ਇਹਨਾਂ ਨੇ ਇੱਕ ਚੋਰੀ ਮੋਰੀ ਦੇ ਥਰੂ, ਅਸੀਂ ਉਹਦਾ ਵਿਰੋਧ ਕਰਦੇ ਆ ਔਰ ਅਸੀਂ ਪੰਜਾਬ ਦਾ ਇੱਕ ਤੁਪਕਾ ਵੀ ਪਾਣੀ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਾ।
ਪਰ ਸੈਂਟਰ ਦੇ ਵੱਲੋਂ ਤਾਂ ਹੁਣ ਕੱਲ੍ਹ ਕੀਤਾ ਜੀ ਪਚਾਸੀ ਸੌ ਜਿਹੜਾ ਕਿਊਸਿਕ ਹੋਰ ਛੱਡ ਦਿੱਤਾ ਜਾ ਰਿਹਾ, ਜਦ ਕਿ ਪਹਿਲਾਂ ਕਿਹਾ ਜਾ ਰਿਹਾ ਸਟੇਟ ਗਵਰਨਮੈਂਟ ਨੂੰ ਪਾਣੀ ਛੱਡੇਗਾ।
ਜੀ ਜੀ ਮੈਂ ਇੱਕ ਰਿਪੇਰੀਅਨ ਐਕਟ ਆ, ਸ਼ਾਇਦ ਬੀਜੇਪੀ ਵਾਲਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੋਣਾ। ਰਿਪੇਰੀਅਨ ਐਕਟ ਦੇ ਥਰੂ ਜਿੰਨੀ ਜਿਹੜਾ ਸੂਬਾ ਪੰਜਾਬ ਦੀ ਮਾਰ ਪਾਣੀ ਦੀ ਝੱਲਦਾ, ਉਹਨੂੰ ਉਨਾ ਹੱਕ ਮਿਲਦਾ। ਸੋ ਸਭ ਤੋਂ ਵੱਧ ਪੰਜਾਬ, ਜਦੋਂ ਕਿਤੇ ਫਾਟਕ ਖੁੱਲ੍ਹਦੇ ਨੇ ਤੇ ਡੁੱਬਦਾ ਕੌਣ ਆ? ਪੰਜਾਬ ਡੁੱਬਦਾ। ਜਦੋਂ ਸਾਨੂੰ ਡੁੱਬਣ ਲਈ ਅਸੀਂ ਤੇ ਤਰਨ ਲਈ ਹਰਿਆਣਾ, ਨਾ ਜੀ ਨਾ। ਇਹ ਜੋ ਧੱਕਾ ਬੀਜੇਪੀ ਨੇ ਕੀਤਾ, ਚੋਰੀ ਮੋਰੀ, ਅਸੀਂ ਉਹਦਾ ਵਿਰੋਧ ਬਿਲਕੁਲ ਹਿੱਕ ਠੋਕ ਕੇ ਮਾਨਯੋਗ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਅੱਜ ਉਹ ਧਰਨਾ ਦਿੱਤਾ। ਅਸੀਂ ਅਸੀਂ ਇਸੇ ਤਰ੍ਹਾਂ ਜੋ ਪਾਰਟੀ ਦਾ ਹੁਕਮ ਹੋਊਗਾ ਉਹਨੂੰ ਜਾਰੀ ਰੱਖਾਂਗੇ, ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦੇਵਾਂਗੇ।
ਪਰ ਵਿਰੋਧੀ ਤਾਂ ਕਹਿ ਰਹੇ ਨੇ ਜੀ ਇਹ ਰਲੀ ਮਿਲੀ ਭੁਗਤ ਆ ਕਿਤੇ ਨਾ ਕਿਤੇ।
ਰਲੀ ਮਿਲੀ ਭੁਗਤ ਦਾ ਜੀ ਹੁਣ ਤੁਹਾਨੂੰ ਮੈਂ ਦੱਸ ਹੀ ਸਕਦਾ, ਡਾਇਰੈਕਟਰ ਬਦਲਤਾ ਤੇ ਪੰਜਾਬ ਨਾਲ ਸ਼ੁਰੂ ਤੋਂ ਹੀ ਵਿਤਕਰਾ ਕਰਨ ਦੀ ਆਦਤ ਰਹੀ ਆ ਬੀਜੇਪੀ ਦੀ। ਸੋ ਸਾਰੇ ਇਸ ਇਸ ਗੱਲ ਦਾ ਜਵਾਬ ਦੇਣਾ ਮੈਂ ਜਾਇਜ਼ ਨਹੀਂ ਸਮਝਦਾ ਕਿ ਰਲੀ ਮਿਲੀ ਭੁਗਤ ਆ ਜਾਂ ਧੱਕੇਸ਼ਾਹੀ।
ਹਾਂਜੀ, ਕੀ ਕਹੋਗੇ ਜੀ ਅੱਜ ਜਿਹੜਾ ਚੌਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਅੱਜ ਅ, ਜਿਹੜਾ ਪੰਜਾਬ ਦੇ ਪਾਣੀਆਂ ਦੇ ਨਾਲ, ਪੰਜਾਬੀਅਤ ਨਾਲ ਧੱਕਾ ਹੋ ਰਿਹਾ, ਜਿਹੜੀ ਬੀਜੇਪੀ ਸਰਕਾਰ ਆ, ਜਿਹੜਾ ਪੰਜਾਬ ਦਾ ਜਿਹੜਾ ਅਸੀਂ ਉਹਨੂੰ ਪਹਿਲਾਂ ਹੀ ਜਿਹੜਾ ਹਰਿਆਣੇ ਨੂੰ ਇੱਕ ਜਿਹੜਾ ਪਾਣੀ ਪਹਿਲਾਂ ਜਾ ਰਿਹਾ, ਉਹਦੇ ਤੋਂ ਇਲਾਵਾ ਹੋਰ ਪਾਣੀ ਦੇ ਜਿਹੜਾ ਇਹਨਾਂ ਨੇ ਫੈਸਲਾ ਕੀਤਾ, ਇਹ ਬੜਾ ਮੰਦਭਾਗਾ। ਉਹਦੇ ਅੱਜ ਵਿਰੋਧ ਦੇ ਵਿੱਚ ਅਸੀਂ ਸਾਰੇ ਪਾਰਟੀ ਵਰਕਰ ਆਮ ਆਦਮੀ ਪਾਰਟੀ ਦੇ ਪੂਰੇ ਪੰਜਾਬ ਦੇ ਵਿੱਚ ਪ੍- ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਸੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਅਪੀਲ ਕਰਦੇ ਹਾਂ, ਇੱਕ ਚੇਤਾਵਨੀ ਦਿੰਦੇ ਹਾਂ ਬੀਜੇਪੀ ਸਰਕਾਰ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਬਾਜ਼ ਆਉਣ, ਕਿਉਂਕਿ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਨਾ ਖੇਡਣ ਉਹ। ਪਹਿਲਾਂ ਵੀ ਪੰਜਾਬ ਨੇ ਔਰ ਦੇਸ਼ ਨੇ ਬੜਾ ਸੰਤਾਪ ਭੋਗਿਆ ਇਹਨਾਂ ਚੀਜ਼ਾਂ ਦਾ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਮਸਲਿਆਂ ਤੇ ਰਾਜਨੀਤੀ ਨਾ ਕਰਨ। ਹੋਰ ਬੜੇ ਮੁੱਦੇ ਨੇ ਰਾਜਨੀਤੀ ਦੇ, ਉਹਨਾਂ ਤੇ ਮੁ- ਕਰਨ, ਪਰ ਇਹਨਾਂ ਇਹਨਾਂ ਜਿਹੜੀਆਂ ਮੁੱਦਿਆਂ ਦੇ ਉੱਤੇ ਰਾਜਨੀਤੀ ਨਾ ਕਰਨ, ਇਹ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ।
ਉਹ ਤਾਂ ਕਹਿ ਰਹੇ ਨੇ ਪਾਣੀ ਦਾ ਹੱਕ ਸਾਡਾ ਜੀ ਸਰ।
ਦੇਖੋ, ਇੱਕ ਰਾਈਪੇਰੀਅਨ ਕਾਨੂੰਨ ਆ ਪੂਰੇ ਵਰਲਡ ਦੇ ਵਿੱਚ, ਜਿਸ ਦੇ ਤਹਿਤ ਪਾਣੀਆਂ ਦੀ ਵੰਡ ਹੁੰਦੀ ਆ। ਉਹਦੇ ਤਹਿਤ ਜਿਹੜਾ ਸੂਬਾ ਕੋਈ ਵੀ ਜਿਹੜਾ ਅ, ਦੇਸ਼ ਆ ਜਿਹੜਾ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਦੋਂ ਜਿਹੜੀ ਮਾਰ ਝੱਲਣੀ ਪੈਂਦੀ ਆ ਉਸ ਸੂਬੇ ਨੂੰ ਝੱਲਣੀ ਪੈਂਦੀ ਆ, ਤੇ ਉਸ ਸੂਬੇ ਦਾ ਹੀ ਜਿਹੜਾ ਕੁਦਰਤੀ ਸਰੋਤ ਹੁੰਦੇ ਨੇ ਉਹਨਾਂ ਦੇ ਉੱਤੇ ਉਹਨਾਂ ਦਾ ਹੱਕ ਹੁੰਦਾ। ਇਸੇ ਦੇ ਤਹਿਤ ਜਿਹੜਾ ਪੰਜਾਬ ਦਾ ਹੀ ਕਾਨੂੰਨ ਹੱਕ ਆ ਇਸ ਪਾਣੀਆਂ ਦੇ ਉੱਤੇ, ਜਿਹੜੀ ਉਹ ਗੱਲ ਕਹਿੰਦੇ ਨੇ ਉਹ ਆਪਣਾ ਉਹਨਾਂ ਦਾ ਜਿਹੜਾ ਉਹਨਾਂ ਦਾ ਨਿਰਾਧਾਰ ਬਿਲਕੁਲ ਉਹਨਾਂ ਦੇ ਜਿਹੜੇ ਹੈਗੇ ਨੇ ਇਹ। ਧੰਨਵਾਦ।